ਪੰਜਾਬੀ ਮਾਤ ਭਾਸ਼ਾ ਦਿਵਸ ਜਾਂ ਪੰਜਾਬੀ ਭਾਸ਼ਾ ਦਿਵਸ ਦੋ ਦਿਨ ਹੁੰਦੇ ਆ ਕਿ ਇੱਕੀ ਫਰਵਰੀ ਨੂੰ ਤੇ ਇੱਕ ਨਵੰਬਰ ਦੇ ਦਿਨ ਕਿ ਅਸੀਂ ਬਹੁਤ ਸਮਾਗਮ ਕਰਦੇ ਆ ਤੇ ਉਹਨਾਂ ਸਮਾਗਮਾਂ ਦੇ ਵਿੱਚ ਕੁਝ ਜਿਹੜੇ ਗੀਤ ਨੇ, ਕੁਝ ਜਿਹੜੀਆਂ ਕਵਿਤਾਵਾਂ ਉਹ ਵਾਰ-ਵਾਰ ਦੁਹਰਾਈਆਂ ਜਾਂਦੀਆਂ। ਉਹ ਧਨੀ ਰਾਮ ਚਾਤ੍ਰਿਕ ਤੋਂ ਲੈ ਕੇ ਫਿਰੋਜ਼ਦੀਨ ਸ਼ਰਫ ਤੱਕ, ਉਹ ਬਾਬੇ ਨਾਨਕ ਦੇ ਮੁੱਢਲੇ ਸ਼ਬਦਾਂ ਤੋਂ ਲੈ ਕੇ ਕਿ ਮਲੇਛ ਭਾਖਿਆ ਗਹੀ ਤੋਂ ਲੈ ਕੇ ਉਹ ਅੱਜ ਤੱਕ ਸੁਰਜੀਤ ਪਾਤਰ ਦੀਆਂ ਕਵਿਤਾਵਾਂ ਅਸੀਂ ਵਾਰ-ਵਾਰ ਉਹਨਾਂ ਦਾ ਗੁਣ ਗਾਇਨ ਕਰਦੇ ਹਾਂ। ਨਿਸ਼ਚੈ ਹੀ ਉਹਨਾਂ ਕਵਿਤਾਵਾਂ ਦੇ ਵਿੱਚ ਪੰਜਾਬੀ ਭਾਸ਼ਾ ਦੇ ਗੁਣਗਾਨ ਕੀਤਾ ਹੁੰਦਾ, ਉਹਦੀ ਚੜ੍ਹਤ ਦਾ ਵਰਣਨ ਕੀਤਾ ਹੁੰਦਾ। ਹਰ ਭਾਸ਼ਾ ਨੂੰ ਅਜਿਹੀਆਂ ਕਵਿਤਾਵਾਂ ਦੀ ਜ਼ਰੂਰਤ ਹੁੰਦੀ ਆ। ਉਸਤਾਦ ਦਾਮਨ ਦੇ ਸ਼ੇਅਰ ਆ ਕਿ ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ, ਗੋਦੀ ਜਿਹਦੀ ਚ ਪਲ ਕੇ ਜਵਾਨ ਹੋਇਆ ਉਹ ਮਾਂ ਛੱਡ ਦੇ, ਉਹ ਗਰਾਂ ਛੱਡ ਦੇ। ਬਹੁਤ ਵਾਰੀ ਅਸੀਂ ਇਹਨੂੰ ਦੁਹਰਾਉਣੇ ਆ। ਇਸ ਕਿਸਮ ਦੀਆਂ ਭਾਵਕ ਅਪੀਲਾਂ ਬਹੁਤ ਨੇ, ਪਰ ਆਖਰ ਪੰਜਾਬੀ ਪੰਜਾਬੀ ਨੂੰ ਕਿਉਂ ਛੱਡ ਰਹੇ ਆ, ਕਿਉਂ ਛੱਡ ਰਹੇ ਆ? ਪਾਤਰ ਸਾਹਿਬ ਦੀਆਂ ਇੱਕ ਕਵਿਤਾਵਾਂ ਨੇ, ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ, ਸਭ ਕਲ ਕਲ ਕਰਦੀਆਂ ਨਦੀਆਂ ਦਾ, ਸਭ ਸਾਂ ਸਾਂ ਕਰਦੇ ਬਿਰਖਾਂ ਦਾ, ਆਪਣਾ ਹੀ ਇੱਕ ਤਰਾਨਾ ਹੁੰਦਾ। ਪਰ ਸੁਣਿਆ ਇਸ ਧਰਤੀ ਕੇ ਤੇ ਇੱਕ ਐਸਾ ਦੇਸ਼ ਵੀ ਹੈ ਜਿਸ ਅੰਦਰ ਬੱਚੇ ਜੇ ਮਾਂ ਬੋਲੀ ਬੋਲਣ ਤਾਂ ਜੁਰਮਾਨਾ ਹੁੰਦਾ। ਇਹ ਸਭ ਤੋਂ ਵੱਡੀ ਸਮੱਸਿਆ ਹੈ ਕਿ ਕਿਉਂ ਜੁਰਮਾਨਾ ਹੁੰਦਾ ਹੈ। ਇਹ ਅੱਜ ਦਾ ਦਿਨ ਇਹ ਨਹੀਂ ਗਾ ਕਿ ਅਸੀਂ ਇਕੱਠੇ ਹੋ ਗਏ, ਉੱਥੇ ਚਾਹ ਪੀ ਲਈ, ਪਕੌੜੇ ਖਾ ਲਏ, ਇੱਥੇ ਬੈਠ ਗਏ, ਫੁੱਲ ਦੇਤੇ ਸਾਨੂੰ, ਸੋਹਣੀਆਂ ਪਾ ਕੇ ਫੁਲਕਾਰੀਆਂ ਦੇਤੀਆਂ, ਅਸੀਂ ਚਲੇ ਗਏ। ਇਹਨਾਂ ਨਾਲ ਮਸਲਾ ਨਹੀਂ ਹੱਲ ਹੋਣਾ, ਇੰਨੇ ਨਾਲ ਗੱਲ ਨਹੀਂ ਬਣਨੀ। ਇਹ ਲੰਮਾ ਸਮਾਂ ਇਹ ਕੰਮ ਵੀ ਨਹੀਂ ਚੱਲਣਾ। ਇਹ ਤੋਂ ਅੱਗੇ ਦਾ ਇਹ ਫਿਕਰ ਕਰਨ ਦਾ ਦਿਹਾੜਾ ਹੈਗਾ। ਜਦੋਂ ਫਿਕਰ ਕਰਨ ਦਾ ਦਿਹਾੜਾ ਹੈ, ਇਹਨਾਂ ਕਵਿਤਾਵਾਂ ਤੋਂ ਸਿੱਟਾ ਕੀ ਨਿਕਲਦਾ ਹੈ ਕਿ ਇੱਕ ਵੇਲਾ ਹੈ ਕਿ ਜਦੋਂ ਅਸੀਂ ਇਹਨਾਂ ਕਵਿਤਾਵਾਂ ਦੇ ਰਾਹੀਂ ਸਿਰਫ ਆਪਣੀ ਭਾਸ਼ਾ ਦਾ ਆਪ ਗੁਣਗਾਨ ਕਰਦੇ ਹਾਂ, ਪਰ ਇਹਦੇ ਤੋਂ ਸਿੱਟਾ ਨਹੀਂ ਕੱਢਦੇ। ਸਿੱਟਾ ਕੱਢਣ ਦੀ ਗੱਲ ਆ, ਚਿੰਤਾ ਕਰਨ ਦੀ ਲੋੜ ਆ ਕਿ ਕਿਉਂ ਮਾਂ ਬੋਲੀ ਬੋਲਣ ਤੇ ਜੁਰਮਾਨਾ ਕਿਉਂ ਹੁੰਦਾ, ਅਸੀਂ ਆਪਣੀ ਭਾਸ਼ਾ ਕਿਉਂ ਛੱਡਦੇ ਜਾ ਰਹੇ ਹਾਂ। ਮੰਤਰੀ ਸਾਹਿਬ ਵੀ ਇੱਥੇ ਕਹਿ ਕੇ ਗਏ ਕਿ ਅਸੀਂ ਆਈਲੈਟਸ ਕਰਦੇ ਹਾਂ, ਪਰ ਕਿੰਨੇ ਕੁ ਬੰਦੇ ਆਈਲੈਟਸ ਕਰ ਲੈਣਗੇ? ਇਸ ਬਾਰੇ ਸਾਨੂੰ ਸੋਚਣ ਦੀ ਲੋੜ ਪਊਗੀ। ਇੱਥੇ ਇੱਕ ਇਹ ਕਿ ਇਹ ਦਿਨ ਕਿਉਂ ਮਨਾਇਆ ਜਾਂਦਾ ਹੈ? ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਅੰਗਰੇਜ਼ ਸਾਮਰਾਜ ਇਸ ਦੇਸ਼ ਨੂੰ ਛੱਡ ਕੇ ਗਿਆ ਤਾਂ ਉਦੋਂ ਦੇਸ਼ ਨੂੰ ਉਹਨਾਂ ਨੇ ਵੰਡ ਦਿੱਤਾ ਕਿ ਜਿੱਥੇ ਮੁਸਲਮਾਨ ਬਹੁ ਗਿਣਤੀ ਆ ਉਹ ਮੁਸਲਮਾਨ ਰਹਿਣਗੇ, ਜਿੱਥੇ ਹਿੰਦੂ ਬਹੁ ਗਿਣਤੀ ਆ ਉੱਥੇ ਹਿੰਦੂ ਰਹਿਣਗੇ। ਉਹਦੇ ਆਧਾਰ ਤੇ ਪਾਕਿਸਤਾਨ ਬਣ ਗਿਆ, ਪੂਰਬੀ ਪਾਕਿਸਤਾਨ ਤੇ ਪੱਛਮੀ ਪਾਕਿਸਤਾਨ।
ਉਦੋਂ ਪੂਰਬੀ ਪਾਕਿਸਤਾਨ ਸੀਗਾ। ਪੂਰਬੀ ਪਾਕਿਸਤਾਨ ਦੇ ਵਿੱਚ ਵੀ ਜ਼ਬਰਦਸਤੀ ਇਹਨਾਂ ਨੇ ਕਿਹਾ ਕਿ ਨਹੀਂ, ਇੱਥੇ ਉਰਦੂ ਭਾਸ਼ਾ ਲਾਗੂ ਕੀਤੀ ਜਾਊਗੀ। ਉਹਦੇ ਵਿਰੋਧ ਵਿੱਚ ਜਿਹੜਾ ਅਠਤਾਲੀ ਦੇ ਵਿੱਚ ਫੈਸਲਾ ਹੋਇਆ, ਬਵੰਜਾ ਦੇ ਵਿੱਚ ਉਹਦਾ ਵਿਰੋਧ ਸ਼ੁਰੂ ਹੁੰਦਾ ਹੈ। ਉਹ ਜਦੋਂ ਬਵੰਜਾ ਦੇ ਵਿੱਚ ਵਿਰੋਧ ਸ਼ੁਰੂ ਹੁੰਦਾ, ਉਦੋਂ ਜਿਹੜਾ ਉੱਥੋਂ ਦੀ ਢਾਕਾ ਯੂਨੀਵਰਸਿਟੀ ਆ, ਉਹਦੇ ਵਿਦਿਆਰਥੀਆਂ ਦੇ ਉੱਤੇ ਗੋਲੀ ਚਲਾਈ ਜਾਂਦੀ ਆ ਤੇ ਉਹਦੇ ਵਿੱਚ ਪੰਜ ਵਿਦਿਆਰਥੀ ਮਾਰੇ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਅੰਦਰ ਇੰਨੀ ਬੇਗਾਨਗੀ ਦੀ ਭਾਸ਼ਾ, ਇੱਕ ਭਾਸ਼ਾ ਦੇ ਪ੍ਰਤੀ ਉਹਨਾਂ ਦਾ ਜਿਹੜਾ ਨਿਸ਼ਚਾ ਹੈਗਾ, ਉਹਦੇ ਕਰਕੇ ਇੰਨੀ ਬੇਗਾਨਗੀ ਦੀ ਭਾਵਨਾ ਵਿਕਸਿਤ ਹੁੰਦੀ ਆ ਕਿ ਉਸ ਤੋਂ ਬਾਅਦ ਫਿਰ ਇਕਹੱਤਰ ਦੇ ਵਿੱਚ ਉਹ ਦੇਸ਼ ਹੀ ਵੱਖਰਾ ਹੋ ਜਾਂਦਾ ਹੈ। ਭਾਸ਼ਾ ਦੇ ਆਧਾਰ ਤੇ ਉਹ ਦੇਸ਼ ਮੁੱਖ ਤੌਰ ਤੇ ਵੱਖਰਾ ਹੁੰਦਾ ਹੈ। ਇੱਥੋਂ ਸਿੱਟਾ ਇਹ ਨਿਕਲਦਾ ਹੈ ਕਿ ਕਿਸੇ ਭਾਸ਼ਾ ਨੂੰ ਧਰਮ ਨਾਲ ਨਹੀਂ ਜੋੜਨਾ ਚਾਹੀਦਾ। ਅੱਜ ਵੀ ਬਹੁਤ ਵਾਰੀ ਇਹਨੂੰ ਧਰਮ ਨਾਲ ਜੋੜਿਆ ਜਾਂਦਾ ਹੈ। ਇਹ ਸਾਡਾ ਇਤਿਹਾਸ ਤੋਂ ਸਿੱਟਾ ਨਿਕਲਦਾ ਹੈ। ਹੁਣ ਇਹ ਕਿ ਮਾਤ ਭਾਸ਼ਾ ਦੇ ਵਿੱਚ ਹੀ ਸਿੱਖਿਆ ਕਿਉਂ ਦਿੱਤੀ ਜਾਣੀ ਚਾਹੀਦੀ? ਜਦੋਂ ਬੱਚਾ ਸਕੂਲ ਦੇ ਵਿੱਚ ਜਾਂਦਾ ਹੈ ਤਾਂ ਉਹਨੇ ਉਹਨੇ ਚਾਰ ਜਿਹੜੇ ਹੁਨਰ, ਚਾਰ ਸਕਿੱਲ ਸਿਖਾਏ ਜਾਂਦੇ: ਸਮਝਣਾ, ਬੋਲਣਾ, ਪੜ੍ਹਨਾ ਤੇ ਲਿਖਣਾ। ਉਹਦੇ ਵਿੱਚੋਂ ਜਿਹੜੀ ਮਾਤ ਭਾਸ਼ਾ, ਉਹਦੇ ਵਿੱਚ ਜਿਹੜਾ ਸਮਝਣਾ ਤੇ ਬੋਲਣਾ ਉਹ ਘਰੋਂ ਸਿੱਖ ਕੇ ਜਾਂਦਾ ਹੈ। ਉੱਥੇ ਜਾ ਕੇ ਉਹਨੇ ਪੜ੍ਹਨਾ ਤੇ ਲਿਖਣਾ ਹੀ ਸਿਰਫ ਸਿੱਖਣਾ ਹੁੰਦਾ। ਜੇ ਉਹਨੇ ਅੰਗਰੇਜ਼ੀ ਦੇ ਵਿੱਚ ਸਿੱਖਿਆ ਲੈਣੀ ਆ ਤਾਂ ਉਹਨੂੰ ਸਮਝਣੀ ਵੀ ਤੇ ਬੋਲਣੀ ਵੀ ਸਕੂਲ 'ਚ ਜਾ ਕੇ ਸਿੱਖਣੀ ਪਊਗੀ। ਇਹਦੇ ਨਾਲ ਸਮਾਂ ਵੱਧ ਲੱਗਦਾ ਹੈ। ਤੇ ਦੁਨੀਆ ਭਰ ਦੇ ਜਿਹੜੇ ਬਾਲ ਮਨੋਵਿਗਿਆਨੀ ਆ, ਸਿੱਖਿਆ ਸ਼ਾਸਤਰੀ ਆ, ਉਹ ਇਹ ਕਹਿੰਦੇ ਆ ਕਿ ਆਪਣੀ ਮਾਤ ਭਾਸ਼ਾ ਦੇ ਵਿੱਚ ਸਿੱਖਿਆ ਦੇਣੀ ਚਾਹੀਦੀ ਹੈ। ਦੂਸਰੀ ਗੱਲ ਕਿ ਜਦੋਂ ਬੱਚਾ ਕਿਸੇ ਚੀਜ਼ ਨੂੰ ਪਕੜਦਾ ਹੈ ਤਾਂ ਉਹਦਾ ਅਭਿਆਸ ਹੁੰਦਾ, ਉਹਦਾ ਅਮਲ ਹੁੰਦਾ, ਉਹਦੀ ਪ੍ਰੈਕਟਿਸ ਹੁੰਦੀ ਹੈ, ਉਹਦੇ ਮਨ ਦੇ ਵਿੱਚ ਸੰਕਲਪ ਬਣਦਾ, ਕੰਸੈਪਟ ਬਣਦਾ। ਇਸ ਕਰਕੇ ਉਹਨੂੰ ਚੀਜ਼ਾਂ ਵਧੇਰੇ ਚੰਗੀ ਤਰ੍ਹਾਂ ਸਮਝ ਆਉਂਦੀਆਂ। ਨਹੀਂ ਤਾਂ ਕੀ ਕਾਰਨ ਹੈਗਾ ਕਿ ਇੰਨੀ ਦੇਰ ਦੀ ਸਾਡੀ ਸਿੱਖਿਆ ਪ੍ਰਣਾਲੀ ਚੱਲ ਰਹੀ ਆ, ਕੀ ਕਾਰਨ ਹੈਗਾ ਕਿ ਸਾਡੇ ਜਿਹੜੇ ਹੈਗੇ ਆ ਨੋਬਲ ਪ੍ਰਾਈਜ਼ ਦੇ ਵਿੱਚ ਅਸੀਂ ਪਿੱਛੇ ਹੀ ਆ? ਕਿਉਂਕਿ ਅਸੀਂ ਜਿਹੜੀ ਵਿਗਿਆਨ ਦੀ ਪੜ੍ਹਾਈ ਆ ਉਹ ਵਿਦੇਸ਼ੀ ਭਾਸ਼ਾ ਦੇ ਵਿੱਚ ਗ੍ਰਹਿਣ ਕਰਦੇ ਆ। ਅਸੀਂ ਸੰਕਲਪਾਂ ਨੂੰ ਰੱਟੇ ਲਾ ਲੈਂਦੇ ਆ, ਉਹ ਸੰਕਲਪ ਸਾਡੇ ਆਪਣੇ ਨਹੀਂ ਹੁੰਦੇ, ਸਾਡੇ ਅੰਦਰ ਨਹੀਂ ਉਤਰਦੇ। ਵਿਰਸਾ, ਵਿਰਾਸਤ ਤੇ ਇਤਿਹਾਸ ਦੇ ਗਿਆਨ ਦੇ ਲਈ ਮਾਤ ਭਾਸ਼ਾ ਬਹੁਤ ਜ਼ਰੂਰੀ ਹੈਗੀ ਆ। ਜਿਵੇਂ ਅਸੀਂ ਜੀਵ ਵਿਭਿੰਨਤਾ ਖਤਮ ਕਰਤੀ, ਜਿਵੇਂ ਅਸੀਂ ਪੌਦਿਆਂ ਦੀ ਵਿਭਿੰਨਤਾ ਖਤਮ ਕਰਤੀ, ਹੁਣ ਅਸੀਂ ਉਹਨੂੰ ਵਾਪਸ ਲਿਆਉਣਾ ਚਾਹ ਰਹੇ ਹਾਂ। ਇਸੇ ਤਰ੍ਹਾਂ ਹੀ ਇੱਕ ਦਿਨ ਅਜਿਹਾ ਆਊਗਾ ਕਿ ਅਸੀਂ ਭਾਸ਼ਾ ਦੀ ਵਿਭਿੰਨਤਾ ਨੂੰ ਵਾਪਸ ਲਿਆਉਣਾ ਚਾਹ ਰਹੇ ਹਾਂ। ਇਹ ਗੌਰਵਸ਼ਾਲੀ ਗੱਲ ਵੀ ਆ ਤੇ ਲੋਕਤੰਤਰੀ ਗੱਲ ਵੀ ਆ। ਇਸ ਸਾਲ ਦਾ ਜਿਹੜਾ ਸਲੋਗਨ ਹੈਗਾ, ਯੂ ਐਨ ਓ ਨੇ ਜਿਹੜਾ ਦਿੱਤਾ ਸਲੋਗਨ, ਉਹ ਆ ਕਿ multilingual education a pillar of learning, ਕਿ ਬਹੁਭਾਸ਼ਾਈ ਸਿੱਖਿਆ ਸਿੱਖਣ ਦੇ ਥੰਮ ਵਜੋਂ। ਤਾਂ ਉਹਦੇ ਵਿੱਚ ਇਹ ਹੈ ਕਿ ਮਾਤ ਭਾਸ਼ਾ ਤੇ ਜ਼ੋਰ ਦਿੱਤਾ ਜਾਵੇ। ਵੈਸੇ ਕੁਝ ਸਮਾਂ ਪਹਿਲਾਂ ਇੱਕ ਰੌਲਾ ਪਿਆ ਸੀਗਾ, ਜਿਹੜਾ ਰੌਲਾ ਇਹ ਪੈ ਗਿਆ ਸੀ ਕਿ ਯੂਨੈਸਕੋ ਨੇ ਕੋਈ ਇਹੋ ਜਿਹੀ ਰਿਪੋਰਟ ਛਾਪੀ ਆ ਕਿ ਜਿਸ ਰਿਪੋਰਟ ਅਨੁਸਾਰ ਮਾਤ ਭਾਸ਼ਾ ਜਿਹੜੀ ਜਾਂ ਪੰਜਾਬੀ ਭਾਸ਼ਾ ਜਿਹੜੀ ਉਹ ਖਤਮ ਹੋ ਜਾਣੀ ਹੈ। ਵੈਸੇ ਜਿਨ੍ਹਾਂ ਨੇ ਤੁਸੀਂ ਉਹ ਰਿਪੋਰਟ ਪੜ੍ਹੀ ਆ, ਬਹੁਤ ਵਧੀਆ ਗੱਲ ਆ, ਜਿਨ੍ਹਾਂ ਨੇ ਨਹੀਂ ਰਿਪੋਰਟ ਪੜ੍ਹੀ, ਉਹ ਰਿਪੋਰਟ ਇੰਡੇਂਜਰ ਲੈਂਗੁਏਜ ਬਾਰੇ ਆ, ਉਹਦੇ ਵਿੱਚ ਕੋਈ ਪੰਜਾਬੀ ਭਾਸ਼ਾ ਦਾ ਜ਼ਿਕਰ ਕੋਈ ਨਹੀਂ ਹੈ, ਪਰ ਉਹਦੇ ਵਿੱਚ ਕੁਝ ਪੈਰਾਮੀਟਰ ਦੱਸੇ ਆ। ਉਹ ਜਿਹੜੇ ਪੈਰਾਮੀਟਰ ਦੱਸੇ, ਉਹ ਪੈਰਾਮੀਟਰ ਕੀ ਸੀ ਕਿ ਬੋਲਣ ਵਾਲਿਆਂ ਦੀ ਕਿੰਨੀ ਕੁ ਗਿਣਤੀ ਹੈ। ਬੋਲਣ ਵਾਲਿਆਂ ਦੀ ਪੰਜਾਬੀਆਂ ਦੀ ਬਹੁਤ ਗਿਣਤੀ ਹੈਗੀ ਆ, ਲਗਭਗ ਚੌਦਾਂ ਤੋਂ ਪੰਦਰਾਂ ਕਰੋੜ ਦੇ ਕਰੀਬ ਆ। ਕਈ ਵਾਰ ਇਹ ਵੀ ਹੋ ਜਾਂਦਾ ਕਿ ਇਹ ਕੀ ਗੱਲ ਹੋ ਗਈ ਕਿ ਚੌਦਾਂ ਕਰੋੜ ਤੋਂ ਪੰਦਰਾਂ ਕਰੋੜ ਆ। ਉਹਦਾ ਵੀ ਇੱਕ ਕਾਰਨ ਹੈਗਾ ਕਿ ਜੇ ਅਸੀਂ ਡੋਗਰੀ ਭਾਸ਼ਾ ਨੂੰ ਵਿੱਚ ਸਮਝਦੇ ਹਾਂ, ਉਹਦੀ ਗਿਣਤੀ ਹੋਰ ਆ, ਜੇ ਪਾਕਿਸਤਾਨ ਦੀ ਸਰਾਇਕੀ ਨੂੰ ਸਮਝਦੇ ਹਾਂ, ਗਿਣਤੀ ਹੋਰ ਆ। ਉਹਦੇ ਕਰਕੇ ਇਹ ਚੌਦਾਂ ਤੋਂ ਪੰਦਰਾਂ ਕਰੋੜ ਦਾ ਅਨੁਮਾਨ ਆ। ਦੂਜਾ ਹੈ ਕਿ ਬੋਲਣ ਵਾਲਿਆਂ ਦੀ ਸਥਿਤੀ ਕਿੰਨੀ ਕੁ ਹੈਗੀ ਹੈ, ਉਹਦੇ ਵਿੱਚ ਕੀ ਸਾਹਿਤ ਹੈ, ਕੀ ਲਿਪੀ ਹੈ। ਹਾਂ, ਬਿਲਕੁਲ ਪੰਜਾਬੀ ਦੀ ਲਿਪੀ ਹੈਗੀ ਹੈ, ਬਿਲਕੁਲ ਇਹਦੇ ਇਹਦੇ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ। ਅਗਲਾ ਸਮੱਸਿਆ ਆਉਂਦੀ ਹੈ ਕਿ ਸਰਕਾਰੀ ਨੀਤੀਆਂ 'ਚ ਇਹਦੀ ਵਰਤੋਂ ਹੈਗੀ ਆ। ਦੇਖਣ ਦੀ ਪੱਧਰ ਤੇ ਘੱਟੋ ਘੱਟ ਭਾਰਤੀ ਪੰਜਾਬ ਵਿੱਚ ਜਿਹੜੀ ਪੰਜਾਬ ਸਰਕਾਰ ਆ, ਉਹਦੀ ਜਿਹੜੀ ਭਾਸ਼ਾ ਹੈ ਉਹ ਪੰਜਾਬੀ ਹੈਗੀ ਹੈ। ਇਸ ਦੇ ਬਾਵਜੂਦ ਪੰਜਾਬੀ ਨੂੰ ਖਤਰਾ ਕਿਉਂ ਆ? ਤਾਂ ਉਹਦਾ ਖਤਰਾ ਇੱਕ ਤਾਂ ਸਾਡਾ ਹੈ ਕਿ ਜਿਹੜਾ ਸਕੂਲਾਂ ਦਾ ਪ੍ਰਬੰਧ ਆ ਜਿਹੜਾ ਦੂਰ ਹੈ, ਇੱਕ ਪਾਸੇ ਸਰਕਾਰੀ ਸਕੂਲ ਆ, ਇੱਕ ਪਾਸੇ ਪ੍ਰਾਈਵੇਟ ਸਕੂਲ ਨੇ। ਜਿਹੜੇ ਪ੍ਰਾਈਵੇਟ ਸਕੂਲ ਆ, ਉਹਨਾਂ ਵਿੱਚ ਵੱਖ-ਵੱਖ ਢੰਗਾਂ ਦੇ ਨਾਲ ਉੱਥੇ ਪੰਜਾਬੀ ਦੇ ਵਿੱਚ ਸਿੱਖਿਆ ਨਹੀਂ ਦਿੱਤੀ ਜਾਂਦੀ। ਉਹ ਉਹੀ ਸਕੂਲਾਂ ਬਾਰੇ ਗੱਲ ਆ ਕਿ ਜਿੱਥੇ ਜੁਰਮਾਨਾ ਹੁੰਦਾ। ਅਗਲੀ ਜਿਹੜੀ ਗੱਲ ਹੈ ਕਿ ਕੀ ਉਹਦੇ ਵਿੱਚ ਸਾਹਿਤ ਹੈ? ਹਾਂ, ਸਾਹਿਤ ਬਹੁਤ ਆ, ਪਰ ਅੱਗੇ ਫਿਰ ਸਮੱਸਿਆ ਆ ਜਾਂਦੀ ਕਿ ਸਾਡੇ ਕੋਲੇ ਕਿਹੜਾ ਸਾਹਿਤ ਆ? ਕੀ ਨਾਵਲ, ਕਹਾਣੀਆਂ, ਕਵਿਤਾਵਾਂ ਹੀ ਆ, ਜਾਂ ਸਾਡੇ ਕੋਲੇ ਕੋਈ ਵਿਗਿਆਨ ਵੀ ਆ, ਕਾਨੂੰਨ ਦੀ ਗੱਲ ਵੀ ਆ, ਕੀ ਸਾਡੇ ਕੋਲੇ ਇਹ ਹੈ? ਤਾਂ ਇੱਥੇ ਫਿਰ ਸਮੱਸਿਆ ਆਉਂਦੀ ਹੈ ਕਿ ਨਵੇਂ ਮੀਡੀਆ ਦੇ ਵਿੱਚ ਇਹਦਾ ਕੀ ਬਣੂਗਾ, ਕੰਪਿਊਟਰ ਦੇ ਵਿੱਚ ਪੰਜਾਬੀ ਭਾਸ਼ਾ ਦੀ ਕੀ ਸਥਿਤੀ ਹੋਊ। ਤਾਂ ਇਹ ਜਿਹੜੀ ਪਹਿਲੀ ਚੇਤਾਵਨੀ ਸੀ ਯੂ ਐਨ ਓ ਦੀ, ਜਿਹੜੀ ਪਹਿਲੀ ਯੂਨੈਸਕੋ ਦੀ ਸਾਈਟ ਉੱਤੇ ਜਿਹੜੀ ਇੰਡੇਂਜਰ ਲੈਂਗੁਏਜ ਬਾਰੇ ਰਿਪੋਰਟ ਪਈ ਆ, ਉਹਦੇ ਵਿੱਚ ਤਾਂ ਇਹ ਪੈਰਾਮੀਟਰ ਸੀ, ਪੰਜਾਬੀ ਦਾ ਕਿਤੇ ਨਾਂ ਨਹੀਂ ਸੀ। ਪਰ ਹੁਣ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਚਰਚਾ ਹੈ, ਜਿਹੜੀ ਲੱਗਦਾ ਹੈ ਕਿ ਅੱਜ ਦੀ ਸਾਡੀ ਫਿਕਰਮੰਦੀ ਹੋਣੀ ਚਾਹੀਦੀ ਆ, ਉਹ ਫਿਕਰਮੰਦੀ ਇਹ ਹੋਣੀ ਚਾਹੀਦੀ ਆ ਕਿ ਕੀ ਜਿਹੜੀ ਪੰਜਾਬੀ ਭਾਸ਼ਾ ਹੈ ਉਹ ਕੰਪਿਊਟਰ ਦੇ ਉੱਪਰ ਜਾਵੇਗੀ, ਕੰਪਿਊਟਰ 'ਚ ਵਰਤੀ ਜਾਊਗੀ। ਇਹ ਇੱਕ ਪੜਾਅ ਸੀ। ਦੂਜਾ ਪੜਾਅ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿਹਨੂੰ ਮਸ਼ੀਨੀ ਬੁੱਧੀਮਾਨਤਾ ਕਹਿੰਦੇ ਆ, ਉਹਦੇ ਵਿੱਚ ਪੰਜਾਬੀ ਦਾ ਕੀ ਯੋਗਦਾਨ ਹੋਊਗਾ। ਮੋਟੇ ਜਿਹੇ ਤੌਰ ਤੇ ਆਪਾਂ ਇਸ ਗੱਲ ਨੂੰ ਇੰਨਾ ਕੁ ਸਮਝ ਲਈਏ, ਸਿਰਫ ਇੰਨੀ ਕੁ ਜੇ ਅਸੀਂ ਸਮਝ ਲਈਏ ਤਾਂ ਬਹੁਤ ਵੱਡੀ ਗੱਲ ਹੋਊਗੀ ਕਿ ਜਦੋਂ ਅਸੀਂ ਅੰਗਰੇਜ਼ੀ ਦੇ ਵਿੱਚ ਗੂਗਲ ਦੇ ਵਿੱਚ ਕੁਝ ਵੀ ਪਾਉਣੇ ਆ ਤਾਂ ਉਹਦਾ ਸਾਨੂੰ ਇੱਕ ਉੱਤਰ ਮਿਲਦਾ ਹੈ। ਉਹ ਜਿਹੜਾ ਉੱਤਰ ਮਿਲਦਾ, ਉਹਦੇ ਉੱਤਰ ਦੇ ਵਿੱਚ ਉਹ ਕਹਿੰਦਾ ਕਿ ਮੈਂ ਤੁਹਾਨੂੰ ਕੋਈ ਸਾਈਟ ਦੱਸਾਂ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਤੁਹਾਨੂੰ ਉੱਤਰ ਕੱਢ ਕੇ ਦੇਵਾਂ। ਤਾਂ ਜੇ ਅਸੀਂ ਫਸਟ ਕਲਿੱਕ ਕਰ ਦਿੰਦੇ ਹਾਂ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਸਾਨੂੰ ਇੱਕ ਉੱਤਰ ਕੱਢ ਕੇ ਦਿੰਦਾ। ਉਸ ਦੇ ਲਈ ਗੂਗਲ ਨੇ ਮੁੱਢਲੇ ਪੜਾਅ ਦੇ ਉੱਤੇ ਸਾਰੀਆਂ ਭਾਸ਼ਾਵਾਂ ਜਿਹੜੀਆਂ ਹੈਗੀਆਂ ਉਹ ਪਾਈਆਂ। ਬਾਅਦ ਦੇ ਵਿੱਚ ਕੀ ਆ ਕਿ ਹੁਣ ਜਿਹੜਾ ਉਹਨਾਂ ਨੇ ਆਪਣਾ ਨਵਾਂ ਵਰਜ਼ਨ ਜਿਹੜਾ ਦਿੱਤਾ ਹੈਗਾ ਜੈਮਨੀ ਪ੍ਰੋ ਦਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਉਹਦੇ ਵਿੱਚ ਉਹਨਾਂ ਨੇ ਕੀ ਕੀਤਾ ਕਿ ਪੰਜਾਬੀ ਭਾਸ਼ਾ ਪਾਈ ਨਹੀਂ। ਸਿੱਟੇ ਵਜੋਂ ਕੀ ਆ ਕਿ ਭਾਰਤ ਦੀਆਂ ਹੋਰ ਅੱਠ ਭਾਸ਼ਾਵਾਂ ਉਹਦੇ ਵਿੱਚ ਸ਼ਾਮਲ ਆ, ਹਿੰਦੀ ਆ, ਬੰਗਾਲੀ ਆ, ਤਾਮਿਲ ਆ, ਤੇਲਗੂ ਆ, ਪਰ ਪੰਜਾਬੀ ਉਹ ਸ਼ਾਮਲ ਨਹੀਂ। ਪੰਜਾਬੀ ਸ਼ਾਮਲ ਕਿਉਂ ਨਹੀਂ ਹੈ? ਪੰਜਾਬੀ ਸ਼ਾਮਲ ਇਸ ਕਰਕੇ ਨਹੀਂ ਗੀ ਕਿ ਉਹ ਕਹਿੰਦੇ ਕਿ ਪੰਜਾਬੀ ਦੇ ਵਿੱਚ ਸਾਡੇ ਕੋਲ ਤਿੰਨ ਚੀਜ਼ਾਂ ਨਹੀਂ ਆ। ਪਹਿਲੀ ਗੱਲ, ਪੰਜਾਬੀ ਦੇ ਵਿੱਚ ਵੱਡੀ ਪੱਧਰ ਤੇ ਡਾਟਾ ਨਹੀਂ ਆ। ਇੱਕ ਗੱਲ ਕਹੀ ਆ ਕਿ ਵੱਡੀ ਪੱਧਰ ਤੇ ਡਾਟਾ ਨਹੀਂ ਆ। ਦੂਜੀ ਗੱਲ ਕਿ ਜਿਹੜਾ ਡਾਟਾ ਹੈ ਉਹ ਪ੍ਰਮਾਣਿਕ ਨਹੀਂ ਆ, ਅਥੈਂਟਿਕ ਨਹੀਂ ਆ, ਉਹ ਪੱਕਾ ਡਾਟਾ ਨਹੀਂ ਆ, ਸਹੀ ਡਾਟਾ ਨਹੀਂ ਆ। ਤੀਜੀ ਜਿਹੜੀ ਉਹਨਾਂ ਨੇ ਗੱਲ ਕਹੀ ਆ ਕਿ ਜਿਹੜਾ ਇਹ ਡਾਟਾ ਹੈਗਾ ਇਹ ਨੀਟ, ਕਲੀਨ ਤੇ ਲੇਬਲਡ ਨਹੀਂ ਆ। ਜਿੰਨਾ ਚਿਰ ਤੁਸੀਂ ਇਹ ਗੱਲਾਂ ਨਹੀਂ ਕਰੋਗੇ ਅਸੀਂ ਇਹ ਨਹੀਂ ਪਾਵਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਸਾਲਾਂ ਬਾਅਦ ਕੀ ਹੋਊਗਾ ਕਿ ਜੇ ਪੰਜਾਬੀ ਦਾ ਡਾਟਾ ਉਹਨਾਂ ਕੋਲ ਨਾ ਗਿਆ ਤਾਂ ਘੱਟੋ ਘੱਟ ਇੱਕ ਵੱਡੇ ਪਲੇਟਫਾਰਮ ਤੋਂ ਅਸੀਂ ਪਾਸੇ ਰਹਿ ਜਾਂਗੇ। ਉਹ ਜਿਹੜੇ ਸਾਨੂੰ ਉੱਤਰ ਪੰਜਾਬੀ ਭਾਸ਼ਾ ਦੇ ਵਿੱਚ ਅਸੀਂ ਚਾਹੁੰਦੇ ਹਾਂ ਉਹ ਨਹੀਂ ਮਿਲਣਗੇ। ਹੁਣ ਸਮੱਸਿਆ ਪੈਦਾ ਹੁੰਦੀ ਆ ਕਿ ਇਹਦੇ ਲਈ ਕੀ ਕੀਤਾ ਜਾਵੇ। ਵੈਸੇ ਤਾਂ ਇਹ ਜਿਹੜਾ ਵਿਸ਼ਾ ਹੈ ਜਾਂ ਇਹਦੇ ਬਾਰੇ ਜਿਹੜੀ ਜ਼ਿਆਦਾ ਗੱਲਬਾਤ ਆ ਉਹ ਅਮਰਜੀਤ ਗਰੇਵਾਲ ਜੀ ਕਰਨਗੇ, ਕਿਉਂਕਿ ਉਹਨਾਂ ਨੇ ਇਹ ਮਸਲੇ ਨੂੰ ਚੁੱਕਿਆ ਵੀ, ਇਹਦੇ ਲਈ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਨਾਲ, ਸਿੱਖਿਆ ਮੰਤਰੀ ਨਾਲ ਗੱਲਬਾਤ ਵੀ ਕੀਤੀ, ਉਹਦੇ ਲਈ ਕਮੇਟੀ ਵੀ ਬਣੀ ਆ। ਪਰ ਸਮੱਸਿਆ ਕੀ ਹੈਗੀ ਆ, ਸਾਨੂੰ ਲੱਗਦਾ ਕਿ ਡਾਟਾ ਬਹੁਤ ਆ, ਫੇਰ ਵੀ ਡਾਟਾ ਕਿਉਂ ਨਹੀਂ, ਭਵਿੱਖ ਦੇ ਵਿੱਚ ਕੀ ਕੀਤਾ ਜਾ ਸਕਦਾ। ਸਿਰਫ ਮੈਂ ਤੁਹਾਡੇ ਦੋ ਜਾਂ ਤਿੰਨ ਮਿੰਟ ਹੋਰ ਲੈਣੇ। ਸਭ ਤੋਂ ਜਿਹੜੀ ਪਹਿਲੀ ਗੱਲ ਹੈਗੀ ਆ, ਜਿਹੜੀ ਸਭ ਤੋਂ ਪਹਿਲੀ ਸਮੱਸਿਆ, ਉਹ ਇਹ ਸਮੱਸਿਆ ਹੈ ਕਿ ਜਿਹੜੀ ਪੰਜਾਬੀ ਭਾਸ਼ਾ ਹੈਗੀ ਆ ਉਹ ਸਿਰਫ ਗੁਰਮੁਖੀ ਲਿਪੀ ਦੇ ਵਿੱਚ ਨਹੀਂ ਲਿਖੀ ਜਾਂਦੀ। ਜਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਪੰਦਰਾਂ ਕਰੋੜ ਆ, ਅਸੀਂ ਚੌਦਾਂ ਕਰੋੜ ਆ, ਤਾਂ ਉਹ ਦਸ ਕਰੋੜ, ਤਿੰਨ ਕਰੋੜ ਇੱਧਰਲੇ ਪੰਜਾਬ ਦੇ ਤੇ ਦਸ ਕਰੋੜ ਪਾਕਿਸਤਾਨੀ ਪੰਜਾਬ ਦੇ ਪਾਉਣੇ ਆ, ਉਹ ਸ਼ਾਹਮੁਖੀ ਵਰਤਦੇ।
ਤਾਂ ਪਹਿਲੀ ਸਮੱਸਿਆ ਇਹ ਕਿ ਜਿਹੜਾ ਸਾਡਾ ਡਾਟਾ ਹੈ, ਜਿਹਨੂੰ ਅਸੀਂ ਚਾਹੁੰਦੇ ਹਾਂ, ਗੁਰਮੁਖੀ ਦਾ ਡਾਟਾ ਹੈ ਜਿਹੜਾ, ਉਹ ਤਾਂ ਸਿਰਫ ਤਿੰਨ ਕਰੋੜ ਦੇ ਵਰਤੋਂਕਾਰਾਂ ਦਾ ਹੀ ਬਣਾਇਆ ਹੋਇਆ ਹੈ। ਇੱਕ ਸਮੱਸਿਆ। ਦੂਜੀ ਸਮੱਸਿਆ ਇਹ ਕਿ ਜਿਹੜਾ ਪੰਜਾਬੀ ਭਾਸ਼ਾ ਦਾ ਡਾਟਾ ਪੰਜਾਬ ਗੁਰਮੁਖੀ ਲਿਪੀ ਦੇ ਵਿੱਚ ਸਾਡਾ ਉੱਥੇ ਚੜਾਇਆ ਹੋਇਆ, ਉਹ ਵੀ ਸਾਰਾ ਯੂਨੀਕੋਡ ਦੇ ਵਿੱਚ ਨਹੀਂ ਆ, ਜਿਹੜੀ ਕਿ ਕੰਪਿਊਟਰ ਦੀ ਸਾਰਿਆਂ ਦੀ ਸਾਂਝੀ ਭਾਸ਼ਾ ਹੈਗੀ ਆ। ਉਹ ਯੂਨੀਕੋਡ ਵਿੱਚ ਹੋਣ ਦੀ ਬਜਾਏ ਆਪੋ ਆਪਣੀਆਂ ਬਣਾਈਆਂ ਫੌਂਟਾਂ 'ਚ ਕੋਈ ਸਤਲੁਜ ਵਰਤ ਲਿਆ, ਕੋਈ ਰਾਵੀ ਵਰਤ ਰਿਹਾ, ਕੋਈ ਆਪਣੀ ਬਣਾਈ ਵਰਤ ਰਿਹਾ, ਕੋਈ ਕੋਈ ਵਰਤ ਰਿਹਾ, ਕੋਈ ਕੋਈ ਵਰਤ ਰਿਹਾ। ਇਹ ਦੂਜੀ ਸਮੱਸਿਆ। ਜਿਹੜੀ ਇਸ ਮਸਲੇ ਦੇ ਵਿੱਚ ਤੀਜੀ ਸਮੱਸਿਆ ਆਉਂਦੀ ਆ ਕਿ ਬਹੁਤ ਸਾਰਾ ਜਿਹੜਾ ਸਾਡਾ ਡਾਟਾ ਹੈਗਾ, ਉਹ ਜਿਹੜਾ ਡਾਟਾ ਹੈ ਉਹ ਪਿਆ ਕਾਹਦੇ ਵਿੱਚ ਆ? ਉਹ ਜਾਂ ਤਾਂ ਫੋਟੋ ਮੋਡ 'ਚ ਪਿਆ ਤੇ ਜਾਂ ਉਹ ਪੀਡੀਐਫ ਫਾਰਮ ਦੇ ਵਿੱਚ ਪਿਆ, ਉਹ ਉੱਥੇ ਕੰਮ ਨਹੀਂ ਆਉਂਦਾ। ਤਾਂ ਵੱਡੀ ਪੱਧਰ ਤੇ ਜਿੰਨੀ ਦੇਰ ਉੱਥੇ ਡਾਟਾ ਨਹੀਂ ਜਾਊਗਾ, ਅੱਗੋਂ ਜਿਹੜਾ ਡਾਟਾ ਹੈ ਉਹ ਕਾਹਦੇ ਬਾਰੇ ਹੈ? ਜਿਹੜਾ ਬਹੁਤਾ ਡਾਟਾ ਹੈ, ਬਹੁਤ ਵਧੀਆ ਗੱਲ ਆ ਕਿ ਸਾਹਿਤਕਾਰਾਂ ਨੇ ਬਹੁਤ ਹਿੰਮਤ ਮਾਰੀ ਹੈ, ਬਹੁਤ ਸਾਰੀਆਂ ਨਾਵਲ ਆ, ਕਹਾਣੀਆਂ, ਕਵਿਤਾਵਾਂ, ਆਲੋਚਨਾਤਮਕ ਲੇਖ ਨੇ, ਪਰ ਉੱਥੇ ਜਿਹੜਾ ਡਾਟਾ ਚਾਹੀਦਾ ਉਹ ਚਾਹੀਦਾ ਮੈਡੀਕਲ ਬਾਰੇ ਚਾਹੀਦਾ, ਕਾਨੂੰਨ ਬਾਰੇ ਚਾਹੀਦਾ, ਸਰਕਾਰ ਬਾਰੇ ਚਾਹੀਦਾ। ਇੱਥੋਂ ਤੱਕ ਕਿ ਸਰਕਾਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਵੈਬਸਾਈਟਸ ਆ, ਉਹ ਜਦੋਂ ਖੋਲ੍ਹਦੇ ਆ, ਪੰਜਾਬੀ ਦਾ ਇੱਕ ਪੰਨਾ ਨਿਕਲਦਾ, ਅੰਗਰੇਜ਼ੀ ਦੇ ਵਿੱਚ ਬਾਰਾਂ ਪੰਨੇ ਨਿਕਲਦੇ। ਅੰਗਰੇਜ਼ੀ ਦੇ ਵਿੱਚ ਜਾਣਕਾਰੀ ਆ, ਪੰਜਾਬੀ ਦੇ ਵਿੱਚ ਜਾਣਕਾਰੀ ਨਹੀਂ। ਤਾਂ ਇਸ ਦੇ ਲਈ ਸਾਨੂੰ ਕਰਨਾ ਕੀ ਪਵੇਗਾ, ਕਰਨ ਦੀ ਜ਼ਰੂਰਤ ਕੀ ਹੈ? ਤਾਂ ਕਰਨ ਦੀ ਜਿਹੜੀ ਮੁੱਖ ਜ਼ਰੂਰਤ ਇਹ ਆ ਕਿ ਸਾਨੂੰ ਇੱਕ ਮੁਹਿੰਮ ਬਣਾ ਕੇ, ਇੱਕ ਅਹਿਦ ਬਣਾ ਕੇ ਇਸ ਦੇ ਪਿੱਛੇ ਲੱਗਣਾ ਪਵੇਗਾ। ਤੇ ਲੱਗ ਕੇ ਕਰਨਾ ਕੀ ਪਵੇਗਾ? ਪਹਿਲੇ ਪੜਾਅ ਤੇ ਪਹਿਲੇ ਪੜਾਅ ਤੇ ਤਾਂ ਇਹ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪਲੱਸ ਟੂ ਦੀਆਂ ਤੱਕ ਦੀਆਂ ਜਿੰਨੀਆਂ ਕਿਤਾਬਾਂ ਨੇ, ਉਹਨਾਂ ਸਾਰੀਆਂ ਕਿਤਾਬਾਂ ਨੂੰ ਸਭ ਲਈ ਪੰਜਾਬੀ ਦੇ ਵਿੱਚ, ਗੁਰਮੁਖੀ ਲਿਪੀ ਦੇ ਵਿੱਚ ਮੁਹੱਈਆ ਕਰਾਉਣਾ ਚਾਹੀਦਾ। ਇਹ ਪਹਿਲਾ ਕੰਮ ਆ ਜਿਹੜਾ ਕਰਨਾ ਬਣਦਾ ਹੈ। ਦੂਜਾ ਜਿਹੜਾ ਕੰਮ ਕਰਨਾ ਬਣਦਾ ਹੈ ਵੱਡੀ ਪੱਧਰ ਤੇ, ਉਹ ਇਹ ਕੰਮ ਕਰਨਾ ਬਣਦਾ ਹੈ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਆਪਣੀਆਂ ਯੂਨੀਵਰਸਿਟੀਆਂ, ਉਹਨਾਂ ਯੂਨੀਵਰਸਿਟੀਆਂ ਨੇ ਹੁਣ ਤੱਕ ਜਿੰਨਾ ਖੋਜ ਕਾਰਜ ਕੀਤਾ, ਉਹ ਸਾਰਾ ਖੋਜ ਕਾਰਜ ਪੰਜਾਬੀ ਭਾਸ਼ਾ ਤੇ ਗੁਰਮੁਖੀ ਸਕ੍ਰਿਪਟ ਤੇ ਯੂਨੀਕੋਡ ਫੌਂਟ ਦੇ ਵਿੱਚ ਉਹ ਪੇਸ਼ ਹੋਣਾ ਚਾਹੀਦਾ। ਤੀਜੀ ਪੱਧਰ ਤੇ ਜਿਹੜਾ ਵੱਡਾ ਕੰਮ ਕਰਨ ਵਾਲਾ ਬਣਦਾ ਹੈ, ਉਹ ਇਹ ਕੰਮ ਕਰਨ ਵਾਲਾ ਬਣਦਾ ਹੈ ਕਿ ਜਿਹੜੇ ਅਦਾਰੇ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਲੱਗੇ ਹੋਏ ਆ, ਜਿਸ ਤਰ੍ਹਾਂ ਭਾਸ਼ਾ ਵਿਭਾਗ ਹੈ ਕਿ ਭਾਸ਼ਾ ਵਿਭਾਗ ਦੀਆਂ ਜਿੰਨੀਆਂ ਕਿਤਾਬਾਂ, ਇੱਕ ਤਾਂ ਇਹ ਕਿ ਪ੍ਰਿੰਟ ਫਾਰਮ ਦੇ ਵਿੱਚ ਕਿਤਾਬਾਂ, ਬਾਕੀ ਜਿਹੜੀਆਂ ਕਿਤਾਬਾਂ ਨੇ ਜਿਨ੍ਹਾਂ ਦੇ ਸੱਠ ਸਾਲ ਹੋ ਚੁੱਕੇ ਆ, ਜਿਹੜੇ ਕਾਪੀਰਾਈਟ ਐਕਟ ਦੇ ਵਿੱਚੋਂ ਬਾਹਰ ਨਿਕਲ ਚੁੱਕੀਆਂ, ਉਹ ਸਾਰੀਆਂ ਦੀਆਂ ਸਾਰੀਆਂ ਕਿਤਾਬਾਂ ਜਿਹੜੀਆਂ ਉਹ ਆਨਲਾਈਨ ਹਰ ਇੱਕ ਲਈ ਅਵੇਲੇਬਲ ਹੋਣੀਆਂ ਚਾਹੀਦੀਆਂ। ਤਾਂ ਉਸ ਦੇ ਲਈ ਵੱਡੀ ਪੱਧਰ ਤੇ ਕੰਮ ਕਰਨ ਦੀ ਜ਼ਰੂਰਤ ਹੈਗੀ ਆ। ਉਹ ਕਿਤਾਬਾਂ ਦੇ ਕੁਛ ਕੁਛ ਜਿਹੜੀਆਂ ਹੈਗੀਆਂ, ਉਹ ਹੋ ਸਕਦਾ ਹੈਗਾ ਕਿ ਉਹ ਪਹਿਲਾਂ ਹੀ ਡਿਜੀਟਲਾਈਜ਼ ਹੋਈਆਂ ਹੋਣ। ਕੁਝ ਕਿਤਾਬਾਂ ਦੀ ਜ਼ਰੂਰਤ ਹੈਗੀ ਆ ਕਿ ਉਹਨਾਂ ਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਐਪ ਮਿਲਦੀਆਂ ਕਿ ਤੁਸੀਂ ਉਹਨਾਂ ਦੇ ਫੋਟੋ ਮੋਡ ਤੋਂ ਉਹਨਾਂ ਨੂੰ ਬਦਲ ਲਓ, ਉਹ ਕਿਤਾਬਾਂ ਕਰਨ ਦੀ ਜ਼ਰੂਰਤ ਹੈ।
ਜਿਹੜੀ ਅਗਲੀ ਗੱਲ ਕਰਨ ਦੀ ਜ਼ਰੂਰਤ ਹੈਗੀ ਆ ਕਿ ਘੱਟੋ ਘੱਟ ਪੰਜਾਬ ਸਰਕਾਰ ਦੀਆਂ ਜਿੰਨੀਆਂ ਵੈਬਸਾਈਟਸ ਨੇ, ਉਹਨਾਂ ਉੱਪਰ ਜਿਹੜੀ ਜਾਣਕਾਰੀ ਅੰਗਰੇਜ਼ੀ ਦੇ ਵਿੱਚ ਹੀ ਕੇਵਲ ਅਵੇਲੇਬਲ ਆ, ਪੰਜਾਬੀ 'ਚ ਨਹੀਂ ਅਵੇਲੇਬਲ, ਉਹਨਾਂ ਨੂੰ ਜੰਗੀ ਪੱਧਰ ਤੇ ਪੰਜਾਬੀ ਦੇ ਵਿੱਚ ਕਰਨਾ ਚਾਹੀਦਾ। ਤੋ ਪੰਜਾਬੀ ਦੇ ਵਿੱਚ ਕਿਉਂ ਕਰਨਾ ਚਾਹੀਦਾ ਕਿ ਤਾਂ ਕਿ ਜਿਹੜੀ ਸੂਚਨਾ ਹੈ, ਕਾਨੂੰਨ ਆ, ਗਿਆਨ ਆ, ਚੇਤਾਵਨੀਆਂ ਹੈ, ਗਸ਼ਤੀ ਪੱਤਰ ਆ, ਉਹ ਸਾਰੇ ਉੱਥੇ ਮੌਜੂਦ ਹੋਣ। ਔਰ ਇਸ ਤੋਂ ਇਲਾਵਾ ਇਹ ਕੰਮ ਆ ਕਿ ਜਿਹੜੇ ਸੰਸਥਾਵਾਂ ਦੀ ਪੱਧਰ ਤੇ ਕਰਨ ਵਾਲੇ ਆ, ਪਰ ਕੁਝ ਕੰਮ ਅਜਿਹੇ ਆ ਕਿ ਜਿਹੜੇ ਵਿਅਕਤੀਗਤ ਪੱਧਰ ਤੇ ਕੰਮ ਕਰਨ ਵਾਲੇ। ਉਹਦੇ ਲਈ ਦੋ ਵੱਡੇ ਪਲੇਟਫਾਰਮ ਨੇ। ਇੱਕ ਜਿਹੜਾ ਪਲੇਟਫਾਰਮ ਹੈਗਾ, ਉਹ ਹੈਗਾ ਵਿਕੀਪੀਡੀਆ ਦਾ ਪਲੇਟਫਾਰਮ। ਵਿਕੀਪੀਡੀਆ ਜਿਹੜਾ, ਉੱਥੇ ਕੋਈ ਵੀ ਆਪਦਾ ਗਿਆਨ ਲੈ ਸਕਦਾ, ਉੱਥੇ ਆਪਦਾ ਚੜ੍ਹਾ ਸਕਦਾ। ਪੰਜਾਬੀ ਵਿਕੀਪੀਡੀਆ ਦੇ ਉੱਤੇ ਤੁਸੀਂ ਆਪਣਾ ਜਿਹੜੀਆਂ ਚੀਜ਼ਾਂ, ਵਸਤਾਂ, ਗਿਆਨ, ਆਪਣੀਆਂ ਇਮਾਰਤਾਂ ਦੇ ਬਾਰੇ ਜਾਣਕਾਰੀ, ਆਪਣੇ ਸ਼ਹਿਰ ਬਾਰੇ ਜਾਣਕਾਰੀ, ਆਪਣੀਆਂ ਰਚਨਾਵਾਂ ਬਾਰੇ ਜਾਣਕਾਰੀ, ਆਪਣੇ ਪਿੰਡ ਬਾਰੇ ਜਾਣਕਾਰੀ, ਆਪਣੇ ਇਲਾਕੇ ਦੀਆਂ ਬਿਲਡਿੰਗਾਂ ਬਾਰੇ ਜਾਣਕਾਰੀ, ਉੱਥੇ ਆਪਣੇ ਮੇਲੇ ਤਿਉਹਾਰਾਂ ਬਾਰੇ ਜਾਣਕਾਰੀ ਵੱਡੀ ਪੱਧਰ ਤੇ ਪਾਉਣ ਦੀ ਜ਼ਰੂਰਤ ਹੈ। ਔਰ ਇਸ ਤੋਂ ਇਲਾਵਾ ਜ਼ਰੂਰਤ ਹੈਗੀ ਆ, ਜ਼ਰੂਰਤ ਇਸ ਗੱਲ ਦੀ ਹੈਗੀ ਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ ਪੰਜਾਬੀ ਪੀਡੀਆ ਦਾ। ਉਹਦੇ ਵਿੱਚ ਅਥੈਂਟਿਕ ਜਾਣਕਾਰੀ ਸੀਗੀ, ਉਸ ਨੂੰ ਵੱਡੀ ਪੱਧਰ ਤੇ ਹੋਰ ਸਪੋਰਟ ਕਰਨ ਦੀ ਜ਼ਰੂਰਤ ਹੈ। ਜੇ ਸਾਡੇ ਕੋਲੇ ਵੱਡੀ ਪੱਧਰ ਤੇ ਡਾਟਾ ਹੋਊਗਾ ਤਾਂ ਤਾਂ ਹੀ ਅਸੀਂ ਅੱਗੇ ਵਧ ਸਕਾਂਗੇ, ਅੱਗੇ ਕਰ ਸਕਾਂਗੇ। ਸਮੇਂ-ਸਮੇਂ ਦੇ ਨਾਲ ਚੁਣੌਤੀਆਂ ਬਦਲਦੀਆਂ ਰਹਿੰਦੀਆਂ, ਕਿਸੇ ਸਮੇਂ ਕੋਈ ਚੁਣੌਤੀ ਪ੍ਰਮੁੱਖ ਹੁੰਦੀ ਹੈ, ਕਿਸੇ ਸਮੇਂ ਕੋਈ ਚੁਣੌਤੀ ਪ੍ਰਮੁੱਖ ਹੁੰਦੀ ਹੈ। ਪਰ ਜਿਹੜੇ ਵੱਡੀ ਗੱਲ ਹੈਗੀ ਆ ਕਿ ਜਿਸ ਯੁੱਗ ਦੇ ਵਿੱਚ ਅਸੀਂ ਅੱਜ ਰਹਿ ਰਹੇ ਹਾਂ, ਜੇ ਅਸੀਂ ਹੁਣ ਇੱਕ ਵਾਰ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਪਿੱਛੇ ਰਹਿ ਗਏ, ਇਸ ਰਸਤੇ ਦੇ ਵਿੱਚ ਅਸੀਂ ਅੱਗੇ ਨਾ ਵੱਧ ਸਕੇ, ਤਾਂ ਅਸੀਂ ਉਹੋ ਜਿਹਾ ਹੀ ਇੱਕ ਕਹਿ ਸਕਦੇ ਹਾਂ ਕਿ ਮੌਕਾ ਖੰਝਾ ਲਾਂਗੇ, ਜਿਹੜਾ ਮੌਕਾ ਅਸੀਂ ਕਿਹਾ ਜਾ ਸਕਦਾ ਕਿ ਪੰਜਾਬ ਵੱਡੀ ਪੱਧਰ ਤੇ ਖੰਝਾ ਚੁੱਕਿਆ। ਉਹ ਇਹ ਕਿ ਅਸੀਂ ਖੇਤੀਬਾੜੀ ਦੇ ਵਿੱਚ ਤਾਂ ਬਹੁਤ ਉੱਨਤੀ ਕਰ ਲਈ, ਪਰ ਜਦੋਂ ਗੱਲ ਸਨਅਤੀਕਰਨ ਦੀ ਆਈ, ਅਸੀਂ ਉਸ ਪੱਧਰ ਦਾ ਸਨਅਤੀਕਰਨ ਨਹੀਂ ਕਰ ਸਕੇ। ਫਿਰ ਸਨਅਤੀਕਰਨ ਤੋਂ ਬਾਅਦ ਜਦੋਂ ਸੇਵਾ ਸੈਕਟਰ ਦੀ ਗੱਲ ਆਈ, ਅਸੀਂ ਉਸ ਪੱਧਰ ਤੇ ਸੇਵਾ ਸੈਕਟਰ ਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕੇ, ਉਸ ਕਿਸਮ ਦੀਆਂ ਸੇਵਾਵਾਂ ਅਸੀਂ ਨਹੀਂ ਦੇ ਸਕੇ। ਅੱਜ ਹੁਣ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਜਦੋਂ ਡਿਜੀਟਲਾਈਜੇਸ਼ਨ ਦਾ ਜ਼ਮਾਨਾ ਹੈ, ਉਸ ਸਮੇਂ ਜੇ ਅਸੀਂ ਪੰਜਾਬੀ ਭਾਸ਼ਾ ਦੀਆਂ ਚੁਣੌਤੀਆਂ ਨੂੰ ਸਿਰਫ ਭਾਵੁਕ ਅਪੀਲਾਂ ਨਾਲ, ਬਹੁਤ ਵਾਰੀ ਇਸ ਤਰ੍ਹਾਂ ਦੀਆਂ ਗੱਲਾਂ ਮਿਲਦੀਆਂ ਕਿ ਉਹ ਭਾਸ਼ਾ ਕਿਤੇ ਨਹੀਂ ਮਰਦੀ ਗੀ ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਸਾਰੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ, ਪਰ ਸਾਨੂੰ ਇਹ ਗੱਲ ਜਾਣਨੀ ਚਾਹੀਦੀ ਆ ਕਿ ਸੰਸਕ੍ਰਿਤ ਭਾਸ਼ਾ ਦੇ ਵਿੱਚ ਵੀ ਬਹੁਤ ਸਾਰੇ ਗ੍ਰੰਥ ਸੀਗੇ, ਪਰ ਡੈਡ ਲੈਂਗੁਏਜ ਹੈ।
ਤਾਂ ਸਿਰਫ ਭਾਈ ਜੀ ਉਹਨੂੰ ਪੜ੍ਹ ਲਿਆ ਕਰਨਗੇ ਤੇ ਕੋਈ ਇੱਕ ਅੱਧਾ ਵਿਦਵਾਨ ਆ ਜਿਹੜਾ ਉਹਦੇ ਅਰਥ ਕਰ ਦਿਆ ਕਰੂਗਾ, ਪਰ ਉਸ ਨੂੰ ਆਮ ਬੰਦਾ ਫਿਰ ਪੜ੍ਹਨੋਂ ਸਮਝਣੋਂ ਜਾਊਗਾ ਜੇ ਅਸੀਂ ਪੰਜਾਬੀ ਭਾਸ਼ਾ ਗੁਰਮੁਖੀ ਲਿਪੀ ਭੁੱਲ ਗਏ ਤਾਂ। ਕੱਲਾ ਇਹ ਇੱਕ ਗੱਲ ਨਹੀਂ, ਬਹੁਤ ਵਾਰੀ ਇਹ ਕਹਿ ਦਿੱਤਾ ਜਾਂਦਾ ਕਿ ਨਹੀਂ, ਪੰਜਾਬ ਤਾਂ ਵਿਦੇਸ਼ਾਂ ਵਿੱਚ ਵੀ ਪਹੁੰਚ ਗਈ। ਵਿਦੇਸ਼ਾਂ ਵਿੱਚ ਪਹੁੰਚ ਗਈ, ਠੀਕ ਆ, ਉੱਥੇ ਕੁਝ ਹਵਾਈ ਅੱਡਿਆਂ ਦੇ ਨਾਂ, ਕੁਝ ਸਟਰੀਟ ਦੇ ਨਾਂ ਪੰਜਾਬੀ ਦੇ ਵਿੱਚ ਆ, ਪਰ ਜੇ ਦਰਖਤ ਸੁੱਕ ਜੇ ਤਾਂ ਇਹ ਸਮਝੀਏ ਕਿ ਪੱਤੇ ਹਰੇ ਰਹਿਣਗੇ? ਨਹੀਂ ਰਹਿਣਗੇ। ਇਸ ਐਵੇਂ ਭੁਲੇਖੇ 'ਚ ਨਾ ਰਹੋ ਕਿ ਬਹੁਤ ਵਾਰੀ ਬੰਦੇ ਬਾਹਰ ਗੇੜਾ ਮਾਰੇ ਆਉਂਦੇ, ਆ ਕੇ ਕਹਿੰਦੇ ਜੀ ਬਾਹਰ ਬੜੀ ਪੰਜਾਬੀ ਆ, ਉੱਥੇ ਤੱਕ ਖਾਲਸਾ ਸਕੂਲ ਖੋਲ੍ਹਿਆ ਵਾ। ਇੱਕ ਖਾਲਸਾ ਸਕੂਲ ਨਾਲ ਉੱਥੇ ਕੀ ਬਣੂਗਾ? ਖਾਲਸਾ ਸਕੂਲ ਤਾਂ ਇੱਥੇ ਵੀ ਖੁੱਲ੍ਹੇ ਹੋਏ। ਸੋ ਸਾਨੂੰ ਸਮੱਸਿਆਵਾਂ ਨੂੰ ਸੱਚਮੁੱਚ ਉਸੇ ਢੰਗ ਨਾਲ ਸੋਚਣਾ ਚਾਹੀਦਾ ਜਿਸ ਢੰਗ ਨਾਲ ਉਹ ਮੂੰਹ ਅੱਡੀ ਆ ਰਹੀਆਂ ਨੇ। ਉਹਦੇ ਲਈ ਬਹੁਤ ਕੁਝ ਆ ਜਿਹੜਾ ਸਰਕਾਰ ਪੱਧਰ ਤੇ ਕਰਨਾ, ਉਹ ਸਰਕਾਰ ਦੀ ਜ਼ਿੰਮੇਵਾਰੀ ਆ ਕਿ ਉਹ ਸਿਲੇਬਸ ਬਣਾਵੇ, ਪੰਜਾਬੀਆਂ ਪੰਜਾਬੀ ਭਾਸ਼ਾ ਨੂੰ ਲਾਗੂ ਕਰੇ, ਨਿਯਮ ਬਣਾਵੇ ਕਿ ਜਿਹੜੇ ਸਾਡੇ ਹਾਈਵੇ ਨੇ ਉਹਨਾਂ ਦੇ ਉੱਤੇ ਪੰਜਾਬੀ ਕਿੱਥੇ ਲਿਖਣੀ ਆ। ਬਹੁਤ ਕੁਝ ਜਿਹੜਾ ਸਰਕਾਰ ਦੇ ਕਰਨ ਵਾਲਾ, ਪਰ ਕੁਝ ਕੰਮ ਆ ਜਿਹੜਾ ਅਦਾਰਿਆਂ ਦੇ ਕਰਨ ਵਾਲਾ, ਕੁਝ ਕੰਮ ਆ ਜਿਹੜਾ ਵਿਅਕਤੀਆਂ ਦੇ ਕਰਨ ਵਾਲਾ। ਤੇ ਜਿਹੜਾ ਵਿਅਕਤੀਆਂ ਦੇ ਕਰਨ ਵਾਲਾ ਕੰਮ ਆ, ਉਹ ਉਹਨਾਂ ਕੰਮਾਂ ਦੇ ਵਿੱਚੋਂ ਜਿੱਥੇ ਕਿ ਪੰਜਾਬੀ ਭਾਸ਼ਾ ਦੇ ਲਈ ਲਗਾਤਾਰ ਕੰਮ ਕਰਨਾ, ਉੱਥੇ ਇਹ ਵੀ ਬੜਾ ਜ਼ਰੂਰੀ ਬਣ ਜਾਂਦਾ ਹੈ ਕਿ ਸਰਕਾਰ ਨੂੰ ਸਮੇਂ-ਸਮੇਂ ਤੇ ਇਸ ਬਾਰੇ ਚੇਤਾਵਨੀ ਦਿੰਦੇ ਰਹਿਣਾ ਕਿ ਇਹ ਕੰਮ ਤੁਹਾਡਾ ਕਰਨ ਵਾਲਾ। ਸਰਕਾਰ ਉਹੀ ਕੰਮ ਕਰਦੀ ਆ ਜਿਸ ਕੰਮ ਦੇ ਲਈ ਉਹਨੂੰ ਲੱਗੇ ਕਿ ਲੋਕਾਂ ਦਾ ਮੇਰੇ ਤੇ ਦਬਾਅ ਆ ਕਿ ਇਹ ਕੰਮ ਮੈਂ ਕਰਾਂ, ਨਹੀਂ ਤਾਂ ਫਿਰ ਇਹ ਹੈ ਕਿ ਸਰਕਾਰ ਉਸ ਕੰਮ ਨੂੰ ਪਿੱਛੇ ਕਰ ਦਿੰਦੀ ਹੈਗੀ ਹੈ। ਤੋ ਅੱਜ ਦੀ ਘੜੀ ਬਹੁਤ ਸਾਰੇ ਆ ਪੰਜਾਬੀ ਲਈ ਕੰਮ ਕਰਨ ਵਾਲੇ, ਪਰ ਅੱਜ ਦੀ ਘੜੀ ਜਿਹੜਾ ਸਭ ਤੋਂ ਮਹੱਤਵਪੂਰਨ ਕੰਮ ਬਣਦਾ ਉਹ ਇਹ ਬਣਦਾ ਹੈਗਾ ਕਿ ਅਸੀਂ ਪੰਜਾਬੀ ਭਾਸ਼ਾ ਦੀ ਡਿਜੀਟਲਾਈਜੇਸ਼ਨ ਦੇ ਲਈ ਤਨ ਮਨ ਧਨ ਨਾਲ ਜੁਟ ਜਾਈਏ। ਇਹ ਸਭ ਤੋਂ ਵੱਡੀ ਚੁਣੌਤੀ ਆ, ਇਹਦੇ ਨਾਲ ਹੀ ਹੱਲ ਹੋਵੇਗਾ। ਮਿਹਰਬਾਨੀ।